ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਦਾ ਪ੍ਰਧਾਨ ਸਰਦਾਰ ਹਰਦੇਵ ਸਿੰਘ ਕੌਂਸਲ ਅੱਜ ਅਸੀਂ ਹਰਗੋਬਿੰਦਪੁਰ ਸਾਹਿਬ ਵਿਖੇ ਆਏ ਹਾਂ ਜਿੱਥੇ ਮਹਾਰਾਜਾ ਸਾਸਿੰਘ ਰਾਮਗੜੀਆ ਜੀ ਦੀ ਰਾਜਧਾਨੀ ਹੈ ਇਹ ਉਹ ਵੱਡਾ ਹੈ ਜਿੱਥੇ ਅਸੀਂ ਅੰਦਰ ਨੂੰ ਜਾਣਾ ਹਨੂਮਨ ਦੀ ਮੂਰਤੀ ਹੈ ਇੱਥੇ ਆਪਾਂ ਸਾਰਿਆਂ ਨੇ ਅਜੇ ਜਿਹੜਾ ਹੈਗਾ ਸਥਾਨ ਆ ਉਹ ਦੇਖਣਾ ਹੈ ਔਰ ਤੁਸੀਂ ਸਭ ਨੇ ਇੱਥੇ ਆ ਕੇ ਦਰਸ਼ਨ ਕਰਨੇ ਇਹ ਗਲੀ ਹੈ ਇਸ ਗਲੀ ਦੇ ਵਿੱਚ ਆਪਾਂ ਐਂਟਰ ਹੋਣਾ ਹੈਗਾ ਤੇ ਇਸ ਐਂਟਰੀ ਜਿਹੜੀ ਆ ਇਹ ਦੇਖੋ ਕਿੰਨੀ ਪਿਆਰੀ ਐਂਟਰੀ ਹੈਗੀ ਆ ਇੱਥੇ ਗੇਟ ਬਣਿਆ ਹੋਇਆ ਇੱਕ ਪੁਰਾਣਾ ਦੇਖ ਜਿਹੜਾ ਲਾਲ ਰੰਗ ਦੀਆਂ ਇਟਾਂ ਛੋਟੀਆਂ ਇਟਾਂ ਦਾ ਬਣਿਆ ਹੋਇਆ ਗੇਟ ਹੈ ਹਾਂ ਇਹ ਰਸਤਾ ਅੰਦਰ ਨੂੰ ਜਾਂਦਾ ਤੇ ਇਸ ਰਸਤੇ ਰਹੀ ਅਸੀਂ ਉਸ ਸਥਾਨ ਤੇ ਪਹੁੰਚਣਾ ਜਿੱਥੇ ਮਹਾਰਾਜਾ ਸੋਹ ਸਿੰਘ ਰਾਮਗੜੀਆ ਜੀ ਦਾ ਮਹਿਲ ਹੁੰਦਾ ਸੀ ਇਹ ਉਸ ਮਹਿਲ ਨੂੰ ਬਹੁਤ ਹੀ ਸਾਡੇ ਸਤਿਕਾਰਯੋਗ ਸਰਦਾਰ ਔੰਕਾਰ ਸਿੰਘ ਜੀ ਸੰਧੂ ਜਿਨ੍ਹਾਂ ਨੇ ਉਹ ਅਸੀਂ ਸਾਰਿਆਂ ਨੇ ਰਲ ਕੇ ਉਹਨਾਂ ਦੇ ਨਾਲ ਸਾਥ ਦੇ ਕੇ ਤੇ ਅਸੀਂ ਉਹ ਖਰੀਦਿਆ ਸੀ ਬਹੁਤ ਸਮਾਂ ਪਹਿਲਾਂ ਤੇ ਔੰਕਾਰ ਸਿੰਘ ਸੰਧੂ ਜੀ ਦੀ ਇੱਕ ਬਹੁਤ ਵੱਡੀ ਇਹ ਜਿਹੜੀ ਦੇਣ ਹੈ ਕੌਮ ਨੂੰ ਤੇ ਉਹ ਕੰਟਰੋਲ ਦੇ ਗਏ ਨੇ ਤੇ ਆਪ ਤੇ ਚਲਾਣਾ ਕਰਕੇ ਲੇਕਿਨ ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਉਹਨਾਂ ਨੇ ਇਹ ਜਿਹੜੀ ਵਿਰਾਸਤ ਹੈ ਸਾਹਮਣੇ ਸ਼ੁਰੂ ਕੀਤੀ ਜੋ ਬਣਦਾ ਸੀ ਕਾਰਜ ਜੋ ਸਪਰਾ ਕੀਤਾ ਹੈਗਾ ਇਹ ਦੇਖੋ ਗਲੀ ਹੈ ਜੱਸਾ ਸਿੰਘ ਰਾਮ ਗੜੀਆ ਜਿਹਦਾ ਇਹ ਰੋ ਲੱਗਾ ਹੈ ਔਰ ਇਹ ਛੋਟਾ ਗੇਟ ਹੈ ਇਹ ਜਦੋਂ ਤੁਸੀਂ ਵੱਡੇ ਗੇਟ ਤੋਂ ਅੰਦਰ ਆਉਂਦੇ ਹੋ ਤੀਸਰੀ ਗਲੀ ਹੈ ਔਰ ਇਸ ਤੀਸਰੀ ਗਲੀ ਦੇ ਬਾਹਰ ਜਿਹੜਾ ਜੱਸਾ ਸਿੰਘ ਜੀ ਦਾ ਲਿਖਿਆ ਹੋਇਆ ਹੈ ਤੇ ਆਹ ਦੇਖੋ ਇਹ ਮਹਿਲ ਤੇ ਅਸੀਂ ਆ ਗਏ ਹਾਂ ਸਾਰੇ ਜਾਣੇ ਔਰ ਅਸੀਂ ਮਹਿਲ ਦੇ ਤੋਂ ਦੇਖ ਰਹੇ ਹਾਂ ਦੇਖੋ ਕਿੰਨੀ ਸੋਹਣੀ ਦੇਖਾ ਮੁੱਖ ਗੇਟ ਹੈ ਇਹੋ ਮਹਿਲ ਦਾ ਔਰ ਇਸ ਮੁੱਖ 게ਟ ਨੂੰ ਬਣਾਉਣ ਦੇ ਲਈ ਜਿਹੜੇ ਬਹੁਤ ਦੂਰੋਂ ਜੁਪੀ ਤੋਂ ਕਾਰੀਗਰ ਆਏ ਸਨ ਉਹਨਾਂ ਨੇ ਇਹਦੀ ਜਿਹੜੀ ਦੇਖਾ ਬਹੁਤ ਸੁੰਦਰ ਬਣਾਈ ਆ ਛੋਟੀ ਇੱਟਾਂ ਦੀ ਆ आले ਦੇਖੋ ਬੜੇ ਪਿਆਰੇ ਨੇ ਔਰ ਡਿਜ਼ਾਈਨ ਜੋ ਪਿੱਛੇ ਸਿਗਾ ਪਹਿਲਾ ਸੀ ਉਹੀ ਡਿਜ਼ਾਈਨ ਤਿਆਰ ਕੀਤਾ ਸੋ ਇਹਦੇ ਵਿੱਚ ਆ ਦੇਖੋ ਰਾਮਗੜੀਆ ਸਿੱਖ ਹੈਰੀਟੇਜ ٹرسٹ ਯਸਰ ਜੋ ਸਰਦਾਰ ਦਸ਼ਮਨ ਸਿੰਘ ਭੰਮਰਾ ਜੀ ਅਤੇ ਸਰਦਾਰ ਊਨਕਾਰ ਸਿੰਘ ਸੰਧੂ ਜੀ ਨੇ ਬਣਾਇਆ ਸੀ ਉਹਨਾਂ ਦੇ ਪੁੱਤਰ ਹੁਣ ਫਤਿਹ ਬਲਾਉਣਗੇ ਖੁਸ਼ਵਿੰਦਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਪਿਤਾ ਜੀ ਸਰਦਾਰ ਊਨਕਾਰ ਸਿੰਘ ਸੰਧੂ ਜੀ ਤੇ ਲਖਪਤ ਸਿੰਘ ਬੰਮਰਾ ਜੀ ਲੰਡਨ ਵਾਲੇ ਇੰਗਲੈਂਡ ਵਾਲੇ ਉਹਨਾਂ ਨੇ ਮਿਲ ਕੇ ਉਪਰਾਲਾ ਇੱਕ ਟਰਸਟ ਬਣਾਇਆ ਜਿਹਦਾ ਨਾਮ ਰਾਮਗੜੀਆ ਹੈਰੀਟੇਜ ਟਰਸਟ ਦੇ ਨਾਤੇ ਹੈਗਾ ਸਿੱਖ ਹੈਰੀਟੇਜ ਟਰਸਟ ਦੇ ਨਾਤੇ ਹੈਗਾ ਔਰ 2014 ਇਚ ਇਹਦਾ ਕੰਮ ਚਾਲੂ ਕੀਤਾ ਗਿਆ ਔਰ ਉਸ ਤੋਂ ਬਾਅਦ ਹੌਲੇ ਹੌਲੇ ਇਹਦਾ ਕੰਮ ਅੱਗੇ ਚੱਲਦਾ ਪਿਆ ਹੈ ਪਿਤਾ ਜੀ ਦੇ ਅਕਾਲ ਚਲਾਣਾ 2015 ਇਚ ਹੋਇਆ ਉਸ ਤੋਂ ਬਾਅਦ ਇਹ ਮੇਰੀ ਜ਼ਿੰਮੇਵਾਰੀ ਤੇ ਬਾਕੀ ਟਰਸਟੀਆਂ ਦੀ ਜ਼ਿੰਮੇਵਾਰੀ ਚ ਆਇਆ ਤੇ ਲਕਸ਼ਮਨ ਸਿੰਘ ਬੰਮਰਾ ਜੀ ਤੇ ਬਾਕੀ ਪਿਤਾ ਜੀ ਦੇ ਸਾਥੀਆਂ ਨੇ ਮਿਲ ਕੇ ਇਹਨੂੰ ਇੱਥੇ ਤੱਕ ਪਹੁੰਚਾਇਆ ਹੈ ਔਰ ਬਕਾਇਆ ਵੀ ਕਰ ਰਹੇ ਹੈ ਇਹ ਸਾਰਾ ਜਿੰਨਾ ਕੰਮ ਚੱਲ ਰਿਹਾ ਹੈ ਰਾਮ ਗੜੀਆ ਸਿੱਖ ਹੈਰੀਟੇਜ ਟਰਸਟ ਇਸ ਨੂੰ ਚਲਾ ਰਿਹਾ ਹੈਗਾ ਆ ਦੇਖੋ ਇਹ ਸਾਰੀਆਂ ਪੁਰਾਣੀਆਂ ਕੰਧਾਂ ਜੋ ਪਹਿਲਾਂ ਮੈਲ ਬਣਿਆ ਹੋਇਆ ਸੀ ਉਹ ਤੇ ਆ ਮੋਰੇ ਸਾਡੇ ਜਿਹੜਾ ਹਾਲ ਬਣ ਰਿਹਾ ਨਾ ਹਾਲ ਦੀ ਇਹਦੇ ਬਾਅਦ ਤੁਸੀਂ ਦੇਖੋ ਕਿੰਨਾ ਪਿਆਰਾ ਦ੍ਰਿਸ਼ ਬਣਾਇਆ ਹੈ ਜੋ ਇਹ ਬਹੁਤ ਵੱਡੀ ਇਹ ਜਿਹੜੀ ਮੀਨਾਕਾਰੀ ਕੀਤੀ ਹੈ ਜਾਂ ਜਿਹੜਾ ਵੀ ਡਿਜ਼ਾਈਨ ਤਿਆਰ ਕੀਤਾ ਨਾਨਕ ਸ਼ਾਹੀ ਦੇ ਵਿੱਚ ਔਰ ਇਹਨੂੰ ਬੋਰਨ ਲਈ ਇਹਦੇ ਡਿਜ਼ਾਈਨ ਤਿਆਰ ਕਰ ਲਈ ਐ ਦੇਖੋ ਪਰਸ਼ਾਤ ਹੈ ਔਰ ਇਸ ਛੱਤ ਦੇ ਵੀ ਵਿੱਚ ਡਿਜ਼ਾਈਨ ਜਿਹੜੇ ਆ ਬੜੇ ਪਿਆਰੇ ਕੀਤੇ ਐ ਛੋਟੀ ਇੱਟ ਦੇ ਨਾਲ ਸਭ ਕੁਝ ਬਣਿਆ ਹੈਗਾ ਸਾਰੇ ਦੇਖੋ ਕਿੰਨਾ ਵਧੀਆ ਇਹ ਸਾਰਾ ਤਿਆਰ ਹੋਇਆ ਹੈਗਾ ਬਹੁਤ ਵੱਡਾ ਹਾਲ ਹੈ ਇਹਦੇ ਵਿੱਚ ਸਿੰਨਰੀਆਂ ਇਹਦੇ ਵਿੱਚ ਪੁਰਾਤਨ ਜੋ ਵੀ ਹਥਿਆਰ ਹਥਿਆਰ ਜੋ ਵੀ ਹੋਇਆ ਉਹ ਇਹਦੇ ਵਿੱਚ ਰੱਖਿਆ ਜਾਊਗਾ ਅੱਜ ਇਸ ਦੇਖ ਨੂੰ ਵਧੀਆ ਬਣਾਉਣ ਵਾਸਤੇ ਜਿਹੜੇ ਆਰਟੀਟੈਕਸ ਨੇ ਅੰਦਰ ਜੀ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਦਾ ਜਗਜੀਤ ਸਿੰਘ ਠੇਕੇਦਾਰ ਟਰਸਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਹੁਤ ਹੀ ਮਹਾਨ ਕਾਰਜ ਹੈ ਇਸ ਦੇ ਵਿੱਚ ਆਪਾਂ ਸਾਰੇ ਵੱਧ ਚੜ ਕੇ ਹਿੱਸਾ ਪਾਈਏ ਕਿ ਤੁਸੀਂ ਇੱਕ ਨੰਬਰ ਦਿੱਤਾ ਗਿਆ ਬੈਂਕ ਦਾ ਵੀ ਨੰਬਰ ਦਿੱਤਾ ਗਿਆ ਉਹਦੇ ਉੱਤੇ ਤੁਸੀਂ ਸਾਰਿਆਂ ਨੇ ਡੋਨੇਸ਼ਨ ਦੇਣਾ ਤੇ ਕੈਸ਼ੀਅਰ ਸਾਡੇ ਜਿਹੜੇ ਮੰਨਜਲ ਸਾਹਿਬ ਨੇ ਉਸ ਤੋਂ ਇਲਾਵਾ ਜੇ ਤੁਸੀਂ ਇੰਡੀਆ ਤੋਂ ਬਾਹਰ ਕਰਨਾ ਤੇ ਲక్ష్మణ ਸਿੰਘ ਪਬਰਾ ਜੀ ਨੂੰ ਜੋ ਇੰਗਲੈਂਡ ਜੁਕੇ ਦੇ ਵਿੱਚ ਨੇ ਉਹਨਾਂ ਨੂੰ ਕਰਨਾ ਹੈ ਸੋ ਇਹ ਧਿਆਨ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ